ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਅੱਜ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੀਆਂ ਸਮੂਹ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰੇ ਅੱਜ ਦੀ ਜਿਹੜੀ ਇਹ ਤੁਹਾਡੇ ਦੇ ਨਾਲ ਕਵਿਤਾ ਸਾਂਝੀ ਕਰਨ ਦਾ ਮਕਸਦ ਇਹ ਨਹੀਂ ਕਿ ਮੈਂ ਕਿਸੇ ਦੇ ਕੋਈ ਵਿਰੁੱਧ ਕੋਈ ਗੱਲ ਕਹਿ ਦੇਵਾਂ। ਮੈਂ ਤਾਂ ਉਹਨਾਂ ਲੋਕਾਂ ਨੂੰ, ਜਿਵੇਂ ਆਪਾਂ ਕਹਿ ਦਿੰਦੇ ਕਿ ਪਿੰਡ ਦੇ ਵਿੱਚ ਕੋਈ ਨਕਲੀ ਬਾਬੇ ਹੁੰਦੇ ਆ, ਕੋਈ ਉਹਨਾਂ ਦੇ ਕੋਲ ਕੋਈ ਸਮਰੱਥਾ ਨਹੀਂ ਹੁੰਦੀ। ਬਾਣੀ ਤਾਂ ਕਹਿੰਦੀ ਆ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ ਆਪੇ ਮਾਰ ਜਵਾਇਂਦਾ। ਇਹੋ ਜਿਹਾ ਗੁਰੂ ਆ, ਉਹਦੀ ਭਾਲ ਕਰੋ ਤੇ ਉਹਦੀ ਪੂਜਾ ਕਰੋ ਜਿਹੜਾ ਮਾਰ ਕੇ ਜਵਾ ਸਕਦਾ ਏ। ਐਵੇਂ ਨਕਲੀ ਜਿਹੜੇ ਨੇ, ਐਵੇਂ ਡੇਰੇ ਬਣਾ ਬਣਾ ਕੇ, ਜਿਵੇਂ ਕਿ ਇੱਥੇ ਸਰਸੇ ਵਾਲੇ ਹੋਰ ਕਈ ਤਰ੍ਹਾਂ ਦੇ ਸਾਡੇ ਪਿੰਡਾਂ ਦੇ ਵਿੱਚ ਬਹੁਤ ਬੈਠੇ ਹੋਏ ਨੇ, ਉਹ ਦੁਨੀਆ ਨੂੰ ਭੁਖਲਾ ਕੇ ਲੁੱਟ ਰਹੇ ਨੇ ਔਰ ਫਿਰ ਲੁੱਟ ਦਾ ਮਾਲ ਜਿਹੜਾ ਉਹਦੀ ਆਪਦੀਆਂ ਜਾਇਦਾਦਾਂ ਬਣਾਉਂਦੇ ਨੇ, ਗਾਂਹ ਫਿਰ ਚੁੱਕ ਠੇਕੇ ਤੇ ਚਾੜ੍ਹਦੇ ਨੇ। ਆਓ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੀਏ ਮੇਰੀ ਇਸ ਕਵਿਤਾ ਨੂੰ, ਜੋ ਬੜੀ ਰਸਨਾ ਤੋਂ, ਪਿਆਰੀ ਰਸਨਾ ਤੋਂ ਉਚਾਰਨ ਕਰ ਰਹੇ ਨੇ ਮੇਰੇ ਸਾਥੀ ਨੇ ਗੁਰਮੀਤ ਸਿੰਘ ਜੀ ਮਹਿੰਦੀਪੁਰ ਔਰ ਲਵਪ੍ਰੀਤ ਸਿੰਘ ਜੀ ਮਹਿੰਦੀਪੁਰ ਸਾਥ ਦੇ ਰਹੇ ਨੇ। ਖਾਲਸਾ ਜੀ, ਇਹਨਾਂ ਨਕਲੀ ਬਾਬਿਆਂ ਦੇ ਬਾਰੇ ਵਿਚਾਰ ਇਹਨਾਂ ਦੀਆਂ ਰਸਨਾ ਤੋਂ ਸੁਣੋ। ਹੇ ਇਹੋ ਬਿਆਨ ਕੀਤਾ ਜਾ ਰਿਹਾ।
ਸਾਧਾਂ ਲੁੱਟ ਕੇ ਖਾ ਲਈ ਕੁੱਲ ਦੁਨੀਆ, ਅੰਤ ਠੱਗਾਂ ਦਾ ਕੋਈ ਨਹੀਂ ਆਵਦਾ ਜੇ। ਕੋਈ ਨੈਣੂ ਬਣਿਆ, ਕੋਈ ਸੱਜਣ ਬਣਿਆ, ਕੋਈ ਕੌਡੇ ਦਾ ਚੇਲਾ ਅਖਵਾਵਦਾ ਜੇ।
ਰਹਿਰਾਸ ਦਾ ਪਾਠ ਨਹੀਂ ਕੰਠ ਕੀਤਾ, ਮਾਲਾ ਰੱਸੀ ਨਾਲ ਹੀ ਕੰਮ ਚਲਾਵੰਦਾ ਜੇ। ਇੱਕ ਸੌ ਅੱਠ ਬਣਿਆ ਬਾਬਾ ਬ੍ਰਹਮ ਗਿਆਨੀ, ਪੁੱਠੇ ਚੱਕਰਾਂ 'ਚ ਬੀਬੀਆਂ ਨੂੰ ਪਾਵਦਾ ਜੇ।
ਸਾਧਾਂ ਲੁੱਟ ਕੇ ਖਾ ਲਈ ਕੁੱਲ ਦੁਨੀਆ, ਅੰਤ ਠੱਗਾਂ ਦਾ ਕੋਈ ਨਹੀਂ ਆਵਦਾ ਜੇ। ਕੋਈ ਨੈਣੂ ਬਣਿਆ, ਕੋਈ ਸੱਜਣ ਬਣਿਆ, ਕੋਈ ਕੌਡੇ ਦਾ ਚੇਲਾ ਅਖਵਾਵਦਾ ਜੇ।
ਔਰ ਰਾਸ ਦਾ ਪਾਠ ਨਹੀਂ ਕੰਠ ਕੀਤਾ, ਮਾਲਾ ਰੱਸੀ ਨਾਲ ਕੰਮ ਚਲਾਵਦਾ ਜੇ। ਇੱਕ ਸੌ ਅੱਠ ਬਣਿਆ ਬਾਬਾ ਬ੍ਰਹਮ ਗਿਆਨੀ, ਪੁੱਠੇ ਚੱਕਰਾਂ 'ਚ ਬੀਬੀਆਂ ਨੂੰ ਪਾਵਦਾ ਜੇ।
ਏਅਰ ਕੂਲਰ ਥੱਲੇ ਸੌਣ ਬਾਬੇ, ਕਾਰ ਸੇਵਾ ਨੂੰ ਬਹੁਤ ਕਮਾਵਦੇ ਜੇ। ਪੈਸੇ ਲੋਕਾਂ ਦੇ ਹਸਪਤਾਲ ਬਣਦੇ, ਚੁੱਕ ਠੇਕੇ ਤੇ ਫੇਰ ਚੜਾਵਦੇ ਜੇ।
ਓ ਜੱਟੋ ਮਰ ਜਾਓਗੇ ਉਗਰਾਹੀ ਬੰਦ ਕਰ ਦਿਓ, ਜੱਟੋ ਮਰ ਜਾਓਗੇ ਉਗਰਾਹੀ ਬੰਦ ਕਰ ਦਿਓ, ਕਿਉਂ ਗੁਰੂ ਗ੍ਰੰਥ ਤੋਂ ਮੁਖ ਛੁਪਾਵਦੇ ਜੇ।
ਢਿੱਡ ਇਹਨਾਂ ਦੇ ਮਟਕੇ ਵਾਂਗ ਫੁੱਲੇ, ਦੁੱਧ ਫੈਣੀਆਂ ਦੇ ਕੌਲੇ ਚੜਾਵਦੇ ਜੇ।
ਸੇਵਾ ਕਰਨੀ ਤਾਂ ਹੱਥੀਂ ਆਪ ਕਰ ਲਓ, ਕਿਉਂ ਲੋਟੂਆਂ ਨੂੰ ਮੁੱਛਾਂ ਫੜਾਵਦੇ ਜੇ। ਕਣਕ ਝੋਨਾ ਤੁਹਾਡੇ ਤੋਂ ਕਰ ਇਕੱਠਾ, ਸੱਠ ਲੱਖ ਦੀ ਗੱਡੀ ਤੇ ਬੈਠ ਜਾਮਦੇ ਜੇ।
ਓ ਗੁਰਦੁਆਰੇ ਦੀ ਸੇਵਾ ਦੀ ਗੱਲ ਕਰੀਏ, ਮਗਰ ਸੰਗਤਾਂ ਦੇ ਗੱਡੀਆਂ ਲਾਵਦੇ ਜੇ। ਨੀ ਰੱਖਣੀ ਜਿੱਥੇ ਉੱਥੇ ਹੈ ਚਰਸਤਾ, ਪਹਿਲਾਂ ਦੁਕਾਨਾਂ ਦੀ ਵੰਡ ਪਹਿਲਾਵਦੇ ਜੇ।
ਬੁੱਧੂ ਸਰਪੰਚ ਨੂੰ ਆਪਣੇ ਨਾਲ ਗੰਢਦੇ, ਸੂਝਵਾਨ ਨੂੰ ਇਹ ਦੁਰਕਾਰਦੇ ਨੇ। ਦੋਹਾਂ ਅੰਦਰ ਫੁੱਟ ਦਾ ਜ਼ਹਿਰ ਪਾ ਕੇ ਪਿੰਡ ਸਾਰੇ 'ਚ ਖੱਲਰ ਖਲਾਰਦੇ ਨੇ।
ਓ ਇੱਕ ਆਖਦਾ ਨਸ਼ੇ ਤੋਂ ਮੁਕਤ ਕਰ ਦੂੰ, ਮੁੰਡੇ ਪਿੰਡ ਦੇ ਭੁਲੇਰ ਬਣਾ ਦੂੰਗਾ। ਸਿਆਣਾ ਆਖਦਾ ਭਾਈ ਜੀ ਬਸ ਕਰ ਜੋ, ਸਾਰਾ ਪਿੰਡ ਹੀ ਨਸ਼ੇ ਤੇ ਬਾਬਾ ਲਾ ਦੂਗਾ।
ਫੇਰ ਰੋਵੋਗੇ ਮੱਥੇ ਤੇ ਹੱਥ ਧਰ ਕੇ, ਜਦੋਂ ਵਿਗੜ ਸਮਾਜ ਪਰਿਵਾਰ ਗਿਆ। ਘਰ ਪਤੀ ਨੂੰ ਰੋਟੀ ਨਹੀਂ ਮੂਲ ਪੁੱਛੀ, ਪਰੌਂਠਾ ਸਾਧਾਂ ਦਾ ਹੋ ਤਿਆਰ ਗਿਆ।
ਆ ਬਾਬੇ ਬੀਬੀ ਦੇ ਕੰਨ ਵਿੱਚ ਫੂਕ ਮਾਰੀ, ਪਤੀ ਆਖਦਾ ਗੁਰੂ ਗ੍ਰੰਥ ਤੋਂ ਦੂਰ ਹੈ ਜੀ। ਕੈਰੋ ਪਾਂਡਵਾਂ ਦੀ ਜੰਗ ਘਰੇ ਸ਼ੁਰੂ ਕੀਤੀ, ਇੱਧਰ ਬਾਬਿਆਂ ਦਾ ਕੰਮ ਰਾਸ ਹੈ ਜੀ।
ਕੋੜੀ ਕੌੜੀ ਗੱਲ ਲੱਗੂ ਤੁਹਾਨੂੰ ਖਾਲਸਾ ਜੀ, ਕਦੀ ਵੇਲਣਾ ਦੇ ਸਰੀਰ ਵੱਲ ਤੱਕਿਆ ਜੇ। ਚਾਰ ਸਿਲੰਡਰ ਵੀ ਗੱਡੀ ਰੋ ਉੱਠੀ, ਜਾਂਦਾ ਭਾਰ ਨਾ ਮੈਥੋਂ ਖਿੱਚਿਆ ਜੇ।
ਉਹ ਇੱਕ ਸਾਧ ਨੂੰ ਜਦੋਂ ਤੱਕਿਆ ਮੈਂ, ਡਰਮ ਢਿੱਡ ਵਿੱਚ ਫਰਕ ਨਾ ਦਿਸਿਆ ਜੇ। ਪੱਟ ਇਹਨਾਂ ਦੇ ਗੱਡੇ ਦੀ ਨਾਭ ਵਰਗੇ, ਲੱਤਾਂ ਮੋਟੀਆਂ ਕਿੱਲਾ ਮਾਲੀ ਦਾ ਹੋਵੇ ਗੱਡਿਆ ਜੇ।
ਸਾਧ ਉਹ ਹੁੰਦਾ ਪੱਲੇ ਦਮੜਾ ਨਹੀਂ, ਰੱਖ ਸੰਤੋਖ ਤੇ ਨਾਮ ਜਪਾਵਦਾ ਜੇ। ਇੱਥੇ ਪੁੰਨਿਆ ਮੱਸਿਆ ਬਹੁਤ ਲਾਉਣ ਵਾਲੇ, ਕੋਈ ਪੰਥ ਲਾ ਕੇ ਦਰਸ਼ ਕਰਾਵਦਾ ਜੇ।
ਆ ਬੰਦਾ ਨਸ਼ੇ ਪੀਵੇ ਬੀਬੀ ਛਾਕੇ ਅੰਮ੍ਰਿਤ, ਕਿਹੜੇ ਗੁਰਮਤ ਦਾ ਇਸ ਦਾਤ ਹੈ ਜੀ। ਪਾ ਕੇ ਸਾਡੇ ਹੀ ਘਰ ਵਿੱਚ ਫੁੱਟ ਬਾਬੇ, ਲਾਲ ਲੁੱਟ ਲੈਂਦੇ ਬਾਬੇ ਕਰਬਾਰ ਹੈ ਜੀ।
ਸਾਧ ਉਹ ਹੁੰਦਾ ਪੱਲੇ ਦਮੜਾ ਨਹੀਂ, ਰੱਖ ਸੰਤੋਖ ਤੇ ਨਾਮ ਜਪਾਵਦਾ ਜੇ। ਇੱਥੇ ਪੁੰਨਿਆ ਮੱਸਿਆ ਬਹੁਤ ਲਾਉਣ ਵਾਲੇ, ਕੋਈ ਖੰਭ ਲਾ ਕੇ ਦਰਸ਼ਨ ਕਰਾਵਦਾ ਜੇ।
ਓ ਬੰਦਾ ਨਸ਼ੇ ਪੀਵੇ ਬੀਬੀ ਛਾਕੇ ਅੰਮ੍ਰਿਤ, ਕਿਹੜੇ ਗੁਰਮਤ ਦਾ ਇਸ ਦਾਤ ਹੈ ਜੀ। ਪਾ ਕੇ ਸਾਡੇ ਹੀ ਘਰ ਵਿੱਚ ਫੁੱਟ ਬਾਬੇ, ਲਾਲ ਲੁੱਟ ਲੈਂਦੇ ਬਾਬੇ ਪਾਰ ਹੈ ਜੀ।
ਘਰ-ਬਾਰ ਹੈ ਜੀ।